ਬੀਬੀਆਂ ਨੂੰ, ਤੁਸੀਂ ਆਪਦੇ ਬੱਚਿਆਂ ਨੂੰ ਪੜ੍ਹਾ ਸਕਦੇ ਹੋ, ਹਨਾ। ਇਹਦੇ ਵਿੱਚ ਬੀਬੀ ਜੀ ਆਪਣੇ ਕੋਲ ਦਸ ਤੋਂ ਬਾਰਾਂ ਤਰ੍ਹਾਂ ਦੇ ਪੀਜ਼ੇ ਆ। ਤੁਸੀਂ ਪੀਜ਼ੇ ਬਾਰੇ ਪੋਤੇ ਪੋਤੀਆਂ ਤਾਂ ਬਹੁਤ ਖਾਂਦੇ ਆ, ਸੁਣਿਆ ਹੋਵੇਗਾ, ਖਾਧੇ ਵੀ ਹੋਣਗੇ। ਅੱਜ ਕੱਲ ਦੀਆਂ ਬੀਬੀਆਂ ਤਾਂ ਫਿਲਮਾਂ ਵੀ ਵੇਖਦੀਆਂ ਆ, ਹਨਾ, ਸਭ ਕੁਝ ਖਾਧੇ ਹੋਣਗੇ। ਆਪਣੇ ਕੋਲੇ ਬਹੁਤ ਤਰ੍ਹਾਂ ਦੇ ਹੈਗੇ, ਜਿਵੇਂ ਸਾਡੀਆਂ ਆਈਟਮ ਤੇ ਬਰਗਰ, ਬਰਗਰ ਬਾਰੇ ਸੁਣਿਆ ਹੋਊਗਾ। ਆਪਣਾ ਚਾਲੀ ਰੁਪਏ ਤੋਂ ਲੈ ਕੇ ਅੱਸੀ ਰੁਪਏ ਤੱਕ ਬਰਗਰ ਆ ਜੀ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਠੀਕ ਹੈ ਜੀ। ਇਹ ਕੁਆਲਿਟੀਆਂ ਆ ਗਈਆਂ ਵੀ ਜਿਵੇਂ ਹੁਣ ਮੇਰਾ ਵੱਡੇ ਲੈਵਲ ਦਾ ਕੰਮ ਆ, ਰੈਸਟੋਰੈਂਟ ਆ ਮੇਰਾ, ਉੱਥੇ ਇਹ ਵਧੀਆ ਕੁਆਲਿਟੀ ਦੇ ਜਿਵੇਂ ਸੈਂਡਵਿਚ ਆਪਣੇ ਕੋਲੇ ਜਿਹੜੇ ਬੱਚੇ ਖਾਂਦੇ ਆ, ਚਾਲੀ ਤੋਂ ਲੈ ਕੇ ਸੌ ਰੁਪਏ ਤੱਕ ਸੈਂਡਵਿਚ ਹੀ ਆਉਂਦਾ। ਪਰ ਜਿਵੇਂ ਇਹ ਭੈਣ ਨੇ ਕੰਮ ਸ਼ੁਰੂ ਕਰਨਾ, ਤੁਸੀਂ ਰੇਹੜੀ ਤੋਂ ਕਰਨਾ ਆ, ਪਿੰਡ ਦੇ ਵਿੱਚ ਵੇਖੋ ਤੁਸੀਂ ਵੀ ਕਿੰਨੇ ਕੁ ਆਪਣੇ ਕੋਲੇ ਕਸਟਮਰ ਆ ਸਕਦੇ, ਗ੍ਰਾਹਕ ਮਤਲਬ ਕਿੰਨੇ ਕੁ, ਕਿੰਨਾ ਕੁ ਤੁਹਾਡਾ ਵੱਡਾ ਪਿੰਡ ਹੈ, ਕਿਹੋ ਜਿਹੇ ਗ੍ਰਾਹਕ। ਕਿਉਂਕਿ ਜਦੋਂ ਆਪਾਂ ਰੇਹੜੀ ਤੋਂ ਸ਼ੁਰੂ ਕਰਾਂਗੇ, ਰੇਹੜੀ ਤੇ ਬੰਦਾ ਸੌ ਰੁਪਏ ਵਾਲੀ ਚੀਜ਼ ਨਹੀਂ ਕਦੇ ਖਾਊ, ਚਾਲੀ, ਉਹਨਾਂ ਨੂੰ ਘੱਟ ਤੋਂ ਘੱਟ ਇੱਕ ਵਾਰੀ ਤੁਸੀਂ ਤੀਹ ਰੁਪਏ ਤੋਂ ਸ਼ੁਰੂ ਕਰੋ ਬਰਗਰ, ਕਿਉਂਕਿ ਇਹ ਤਾਂ ਹੁਣ ਵੱਡੇ ਲੈਵਲ ਤੇ ਆਪਣਾ ਕੰਮ ਆ ਗਿਆ। ਜਦੋਂ ਪ੍ਰਮਾਤਮਾ ਕਰੇ ਆਪਾਂ ਵੱਡੇ ਲੈਵਲ ਤੇ ਜਾਵਾਂਗੇ ਅੱਗੇ, ਹਨਾ, ਰੈਸਟੋਰੈਂਟ ਕਰਾਂਗੇ, ਉਦੋਂ ਆਪਾਂ ਚਾਲੀ, ਪੰਜਾਹ, ਸੌ ਵਾਲਾ ਬਰਗਰ ਲੈ ਲਾਂਗੇ। ਹੁਣ ਤੁਸੀਂ ਰੇਹੜੀ ਤੋਂ ਕਰਨਾ, ਤੁਸੀਂ ਇੱਕ ਵਾਰੀ ਤੀਹ ਰੁਪਏ ਤੋਂ ਬੇਟਾ ਸਟਾਰਟ ਕਰੋਗੇ, ਠੀਕ ਹੈ ਜੀ। ਉਹਦੇ ਵਿੱਚ ਤੀਹ ਰੁਪਏ ਵਾਲੇ ਬਰਗਰ ਵਿੱਚ ਕੀ ਹੋਊਗਾ? ਆਲੂ ਟਿੱਕੀ ਹੋਊਗੀ, ਥੋੜੀਆਂ ਨਿਊਡਲ ਹੋਣਗੀਆਂ ਤੇ ਸਬਜ਼ੀਆਂ ਹੋਣਗੀਆਂ। ਇਹਦੇ ਵਿੱਚ ਜਿਵੇਂ ਹੁਣ ਇਹਦੀ ਕੁਆਲਿਟੀ ਦਾ ਸੌਸਿਸ ਵਗੈਰਾ ਦਾ ਇਹਨਾਂ ਦਾ ਫਰਕ ਹੁੰਦਾ। ਇੱਕ ਇਹ 'ਚ ਹੈਗਾ ਜੀ ਮੋਮੋਸ। ਮੋਮੋਸ ਸਾਰੇ ਖਾਂਦੇ ਹੋਣਗੇ, ਪਤਾ ਹੀ ਹੋਊਗਾ ਮੋਮੋਸ ਬਾਰੇ, ਹਨਾ। ਕਿੰਨੇ ਤਰ੍ਹਾਂ ਦੇ ਹੁੰਦੇ ਆ ਜੀ ਮੋਮੋਸ ਖਾਣੇ? ਅੱਜ ਕੱਲ ਖਵਾਵਾਂਗੇ।
ਸਟੀਮ ਤੇ ਫਰਾਈ ਤੋਂ।
ਹਾਂਜੀ ਬੀਬੀ, ਆ ਬੀਬੀ ਜੀ ਵਾਲ ਕੈਮਰਾ ਕਰੋ।
ਦੋ ਤਰ੍ਹਾਂ ਦਾ ਦੇਖੀ।
ਠੀਕ ਹੈ ਜੀ, ਦੋ ਤਰ੍ਹਾਂ ਦੇ। ਹਾਂਜੀ, ਇਹ ਦੋ ਤਰ੍ਹਾਂ ਦੇ ਬੀਬੀ ਜੀ ਕਿਹੜੇ ਤਰ੍ਹਾਂ ਦੇ ਹੁੰਦੇ ਆ ਜੀ?
ਇੱਕ ਤਾਂ ਪਾਣੀ ਉਬਾਲ ਕੇ ਪਾਣੀ ਦੇ ਵਿੱਚ ਗੱਠਾ ਤੇ ਕੀ ਹੁੰਦਾ ਇੱਕ ਹੋਰ
ਭਾਫ ਵਾਲੇ, ਭਾਫ, ਹਾਂਜੀ, ਉਹ ਫਰਾ ਮਤਲਬ ਸਟੀਮ ਮੋਮੋਸ, ਜਿਵੇਂ ਭਾਫ ਚ ਬਣ
ਹਾਂ, ਉਹ ਪਾ ਤੇ ਇੱਕ ਤਲ ਕੇ ਵਿੱਚ ਉਹਦੇ ਵਿੱਚ ਹੀ ਉਹ ਕਰਨਾ ਆਪਾਂ ਅਹ, ਥੋੜੀ ਜਿਹੀ ਟਿੱਕੀ ਬਣਾ ਕੇ ਤੇਲ 'ਚ ਪਕੌੜੇ ਵਾਂਗੂ ਫਰਾਈ ਕਰਨਾ।
ਤੇਲ ਚ ਫਰਾਈ ਕਰਨੇ ਪਕੌੜਿਆਂ ਤਰ੍ਹਾਂ। ਹਾਂਜੀ,
ਫਰਾਈ ਵੀ ਤਾਂ ਘੱਟ ਹੀ ਆਉਂਦੀ, ਜਾਣੀ ਉਹ ਤੇਲ ਵਿੱਚ ਤਲ ਕੇ ਕੱਢਦੇ ਬਾਹਰ, ਇੰਨਾ ਕੀ ਆਉਂਦਾ ਬਸ।
ਹਾਂਜੀ,
ਹਾਂ, ਇਹ ਦੋ ਤਰ੍ਹਾਂ।
ਵੈਰੀ ਗੁੱਡ ਜੀ ਬੇਬੇ ਲਈ, ਕਿਉਂਕਿ ਬੇਬੇ ਨੇ ਬਹੁਤ ਸੋਹਣਾ ਜਵਾਬ ਦਿੱਤਾ। ਉਹਨਾਂ ਦੱਸਿਆ ਵੀ ਮੋਮੋਸ ਕਿੰਨੇ ਪ੍ਰਕਾਰ ਦੇ ਹੁੰਦੇ ਆ, ਹਨਾ। ਹਾਂਜੀ, ਜਿਹੜਾ ਆਪਣਾ ਖਾਣਾ ਜੀ ਆਪਾਂ ਰੋਜ਼ ਹੀ ਬਣਾਉਂਦੇ ਆ, ਪਰ ਆਪਣੇ ਦੋ ਤਰੀਕਿਆਂ ਨਾਲ ਖਾਣਾ ਬਣਦਾ ਜੀ, ਤਿੰਨ ਤਰੀਕਿਆਂ ਨਾਲ ਆਪਣਾ ਖਾਣਾ ਬਣ ਜਾਂਦਾ। ਇੱਕ ਤਾਂ ਬਣਦਾ ਜੀ ਭਾਫ ਨਾਲ, ਭਾਫ ਦੇ ਨਾਲ, ਭਾਫ ਨਾਲ ਆਪਣੇ ਖੰਭ ਬਣਦਾ, ਸਟੀਮ ਜਿਹਨੂੰ ਆਪਾਂ ਕਹਿ ਦਿੰਦੇ ਪੰਜਾਬੀ। ਚਲੋ ਮੈਨੂੰ ਇਹ ਜਿਹਨਾਂ ਨੂੰ ਨਹੀਂ ਸਮਝ ਆਉਂਦੀ ਹੈ ਨਾ, ਇੱਕ ਤਾਂ ਆਪਣੇ ਭਾਫ ਨਾਲ ਤੇ ਸਟੀਮ ਨਾਲ ਬਣ ਜਾਂਦਾ। ਦੂਸਰਾ ਆਪਾਂ ਬਣਾਉਂਦੇ ਆ ਉਹਨਾਂ ਨੂੰ ਆਪਾਂ ਫਰਾਈ ਕਰਕੇ, ਠੀਕ ਆ, ਜਿਹਨੂੰ ਆਪਾਂ ਤਲ ਕੇ ਕਹਿ ਦਿੰਦੇ, ਠੀਕ ਹੈ ਜੀ। ਇੱਕ ਆਪਣਾ ਹੁੰਦਾ ਸੇਕ ਕੇ, ਜਿਹਨੂੰ ਰੋਸਟ ਕਹਿ ਦਿੰਦੇ ਆਪਾਂ, ਠੀਕ ਹੈ, ਜਿਵੇਂ ਆਪਾਂ ਰੋਟੀ ਸੇਕਦੇ ਆ। ਹਾਂ, ਤਿੰਨ ਤਰ੍ਹਾਂ ਨਾਲ ਆਪਣਾ ਖਾਣਾ ਬਣਦਾ। ਜਿਹੜੇ ਆਪਣੇ ਮੋਮੋਜ਼ ਆ, ਇਹ ਦੋ ਤਰ੍ਹਾਂ ਦੇ ਬਣਨਗੇ ਜੀ। ਇੱਕ ਤਾਂ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਭਾਫ ਵਾਲੇ ਕੱਚੇ, ਠੀਕ ਹੈ, ਤੇ ਇੱਕ ਤੁਹਾਨੂੰ ਬਣਾ ਕੇ ਤਾਂ ਐ ਨਹੀਂ ਹੁੰਦਾ ਕੱਚੇ ਰਹਿ ਜਾਂਦੇ, ਬਣ ਪੂਰੇ ਜਾਂਦੇ ਆ, ਪਰ ਟੇਸਟ ਹੁੰਦਾ ਜੀ। ਟੇਸਟ ਜਿਹੜੇ ਪ- ਆਪਾਂ ਤਲਾਂਗੇ ਪਕੌੜਿਆਂ ਵਾਂਗੂ, ਉਹਦਾ ਟੇਸਟ ਅਲੱਗ ਹੋਊਗਾ, ਜਿਹੜੇ ਸਟੀਮ ਹੋਣਗੇ ਉਹਦਾ ਟੇਸਟ ਅਲੱਗ ਹੋਊਗਾ। ਅੱਜ ਤੁਹਾਨੂੰ ਆਪਾਂ ਸਿਖਾਵਾਂਗੇ ਇੱਕ ਬਰਗਰ, ਨਿਊਡਲ ਤੇ ਮੋਮੋਸ। ਤੁਹਾਨੂੰ ਅੱਜ ਤਿੰਨ ਆਈਟਮਾਂ ਸਿਖਾਵਾਂਗੇ। ਇੱਕ ਹੋ ਸਕੇ ਤਾਂ ਆਪਾਂ ਸੈਂਡਵਿਚ ਦੇ ਦਾਂਗੇ ਤੁਹਾਨੂੰ ਇੱਕ, ਠੀਕ ਹੈ। ਸਮੇਂ ਦਾ ਆਪਾਂ ਦੇਖਾਂਗੇ ਹਿਸਾਬ, ਠੀਕ ਹੈ।
ਹਾਂਜੀ ਹਾਂਜੀ, ਸੈਂਡਵਿਚ ਤਾਂ ਜ਼ਰੂਰੀ ਹੈ ਜੀ। ਹਾਂ, ਬੀਬੀਆਂ ਦੇ ਫਿਰ ਜਿਨ੍ਹਾਂ ਦੇ ਦੰਦ ਹੈ ਨਹੀਂ, ਖਾਣੇ ਸੌਖੇ ਹੈ ਜੀ, ਸੌਖੇ, ਬਿਲਕੁਲ ਬਿਲਕੁਲ ਜੀ।
ਉਹ ਖਾਣੇ ਸੌਖੇ ਨੇ।
ਠੀਕ ਹੈ ਜੀ। ਤੇ ਬੱਚੇ, ਤੁਸੀਂ ਮੇਰੇ ਨਾਲ ਤਾਂ ਜੇ ਤੁਸੀਂ ਸਿੱਖਣਾ, ਤੁਸੀਂ ਅੱਗੇ ਆ ਜਾਓ।